ਜਿੰਨੇ ਉਹਦੇ ਸੰਤਰੀ, ਜਿੰਨੇ ਸੰਤਰੀ, ਜਿੰਨੇ ਉਹਦੇ ਅਹਿਲਕਾਰ ਸੀ, ਸਾਰਿਆਂ ਨੂੰ ਇਕੱਠਿਆਂ ਕਰਕੇ ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿ ਰਿਹਾ। ਉਹ ਕਹਿੰਦਾ, ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਮੈਂ ਜਾਣ ਲਈ ਤਿਆਰ ਹੋ ਗਿਆ। ਘੜੀ ਪਲਾਂ ਦਾ ਪ੍ਰਾਹੁਣਾ ਜਾਣ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅੰਤਮ ਦਰਬਾਰ ਕਰਦਾ ਹੈ। ਅੰਤਮ ਦਰਬਾਰ ਦੇ ਵਿੱਚ ਆਮ ਤੇ ਖਾਸ ਲੋਕਾਂ ਦੇ ਨਾਲ ਜਿਹੜੀਆਂ ਗੱਲਾਂ, ਜਿਹੜੀ ਸਿੱਖਿਆ ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਿਹਾ ਹੈ, ਉਸ ਵੇਲੇ ਦੀਆਂ ਲਾਈਨਾਂ ਚੰਦਨ ਦਾ ਕਵੀਸ਼ਰ ਜੱਥਾ ਬੜੇ ਪਿਆਰ ਤੇ ਸਤਿਕਾਰ ਨਾਲ ਆਇਓ ਬੇਨਤੀ ਕਰਦਾ ਹੈ।
ਚੁੱਪ ਚਾਪ ਬੈਠੇ ਆ ਹੈ ਆਣ ਦਰਬਾਰ ਸਾਰਾ, ਮਹਾਰਾਜ ਫਤਿਹ ਸੀ ਬੁਲਾਈ। ਸੇਵਾਦਾਰ ਖਾਲਸੇ ਦਾ ਰਾਜਾ ਰਣਜੀਤ ਸਿੰਘ ਪਾ ਕੇ ਜਾਣ ਵਾਲਾ ਹੈ ਜੁਦਾਈ, ਪਾ ਕੇ ਜਾਣ ਵਾਲਾ ਹੈ ਜੁਦਾਈ।
ਆਓ ਗੁਰੂ ਗ੍ਰੰਥ ਪੰਥ ਸਾਡਾ ਚੜ੍ਹਦੀ ਕਲਾ ਚ ਰਹੇ, ਢਹਿੰਦੀ ਕਲਾ ਵੱਲੇ ਨਾ ਲੈ ਜਾਇਓ। ਸੁਣੋ ਕਰ ਗੌਰ ਸਿੰਘੋ, ਆਖਰੀ ਸੰਦੇਸ਼ ਮੇਰਾ, ਸਿੱਖਿਆ ਨਾ ਮਨਾਂ ਚ ਭੁਲਾਇਓ। ਓ ਯੋਧਿਓ, ਸਿੱਖਿਆ ਨਾ ਮਨਾਂ ਚ ਭੁਲਾਇਓ।
ਓ ਤੇਗ ਇਤਫਾਕ ਵਾਲੀ ਚੱਲੀ ਹੈ ਤੁਸਾਂ ਦੀ ਸਿੰਘੋ, ਤਾਈ ਮਹਾਰਾਜਾ ਮੈਂ ਕਹਾਇਆ। ਤੁਸਾਂ ਨੇ ਜੋ ਰਾਜ ਮੈਨੂੰ ਸੌਂਪਿਆ ਗਰੀਬ ਨੂੰ ਸੀ, ਉਸ ਦੀਆਂ ਹੱਦਾਂ ਨੂੰ ਵਧਾਇਆ, ਉਸ ਦੀਆਂ ਹੱਦਾਂ ਨੂੰ ਵਧਾਇਆ।
ਆਓ ਤਿੱਬਤ ਲਦਾਖ ਸਿੰਧ ਖੈਬਰ ਚੁਕਾਇਆ ਜਿਵੇਂ, ਇਸੇ ਤਰ੍ਹਾਂ ਸਭ ਨੂੰ ਚੁਕਾਇਓ। ਸੁਣੋ ਕਰ ਗੌਰ ਸਿੰਘੋ, ਆਖਰੀ ਸੰਦੇਸ਼ ਮੇਰਾ, ਸਿੱਖਿਆ ਨਾ ਮਨਾਂ ਚ ਭੁਲਾਇਓ। ਓ ਯੋਧਿਓ, ਸਿੱਖਿਆ ਨਾ ਮਨਾਂ ਚ ਭੁਲਾਇਓ।
ਓ ਰੰਗ ਭਾਗ ਲੱਗੇ ਅੱਜ ਤੁਸਾਂ ਦੀਆਂ ਮਿਹਨਤਾਂ ਨੂੰ, ਹੋਇਓ ਨਾ ਅਵੇਸਲੇ ਦਲੇਰੋ।
ਮੇਰੇ ਚਲੇ ਜਾਣ ਪਿੱਛੋਂ ਤੁਸਾਂ ਉੱਤੇ ਪੈਣਾ ਜਾਣ ਜਾਲ ਜੋ ਸ਼ਿਕਾਰੀਆਂ ਦਾ ਸ਼ੇਰੋ, ਜਾਲ ਜੋ ਸ਼ਿਕਾਰੀਆਂ ਦਾ ਸ਼ੇਰੋ।
ਆਓ ਸਿੱਟਾ ਇਤਫਾਕ ਦਾ ਹੈ, ਮਿਲਿਆ ਜੋ ਰਾਜ ਸਾਨੂੰ, ਫੁੱਟ ਪਾ ਕੇ ਬੇੜਾ ਨਾ ਡਬਾਇਓ। ਸੁਣੋ ਕਰ ਗੌਰ ਸਿੰਘੋ, ਆਖਰੀ ਸੰਦੇਸ਼ ਮੇਰਾ, ਸਿੱਖਿਆ ਨਾ ਮਨਾਂ ਚ ਪਲਾਇਓ। ਓ ਯੋਧਿਓ, ਸਿੱਖਿਆ ਨਾ ਮਨਾਂ ਚ ਪਲਾਇਓ।
ਹੋ ਆਪੋ ਥੱਪ ਪੈ ਜਾਏ ਨਾ ਰਾਜ ਦਰਬਾਰ ਵਿੱਚ, ਸਿਆਣੇ ਬਣ ਰਾਜ ਨੂੰ ਕਮਾਉਣਾ। ਮੇਰੇ ਬਾਝੋਂ ਖੜਕ ਸਿੰਘ ਇੱਕ ਰਾਜਾ ਤੁਸਾਂ ਦਾ ਹੈ, ਮਾਣ ਤੁਸੀਂ ਇਸ ਦਾ ਵਧਾਉਣਾ, ਮਾਣ ਤੁਸੀਂ ਇਸ ਦਾ ਵਧਾਉਣਾ।
ਆਓ ਸ਼ਹਿਰ ਗੁਰਜੰਟ ਸਿੰਘ ਬੈਂਕੇ ਦੀ ਕਲਮ ਕੋਲੋਂ ਨੇਕੀਆਂ ਦੇ ਛੰਦ ਲਖਵਾਇਓ। ਸੁਣੋ ਕਰ ਗੌਰ ਸਿੰਘੋ, ਆਖਰੀ ਸੰਦੇਸ਼ ਮੇਰਾ, ਸਿੱਖਿਆ ਨਾ ਮਨਾਂ ਚ ਪਲਾਇਓ। ਓ ਯੋਧਿਓ, ਸਿੱਖਿਆ ਨਾ ਮਨਾਂ ਚ ਪਲਾਇਓ।